ਦੁਪਹਿਰ ਦਾ ਟਾਈਮ ਹੋ ਗਿਆ ਜੀ, ਆਪਾਂ ਬੱਚੇ ਆਉਣ ਵਾਲੇ ਆ ਤੇ ਆਪਾਂ ਨਾ ਉਹਨਾਂ ਵਾਸਤੇ ਦਾਲ ਵਾਲੇ ਪਰੌਂਠੇ ਬਣਾਉਂਦੇ ਆ। ਰਾਤ ਦੀ ਆਪਣੀ ਦਾਲ ਬਣੀ ਹੋਈ ਸੀ ਤੇ ਹੁਣ ਸੋਚਿਆ ਕਿ ਉਹਨਾਂ ਨੂੰ, ਬੱਚਿਆਂ ਨੂੰ ਆਪਾਂ ਦਾਲ ਵਾਲੇ ਪਰੌਂਠੇ ਬਣਾ ਦਿੰਨੇ ਆ। ਕਹਿ ਕੇ ਗਏ ਸੀ ਵੀ ਮੰਮਾ ਅੱਜ ਅਸੀਂ ਆ ਕੇ ਰੋਟੀ ਖਾਵਾਂਗੇ, ਤੇ ਮੈਂ ਸੋਚਿਆ ਕਿ ਦਾਲ ਪਈ ਆ ਤੇ ਆਪਾਂ ਦਾਲ ਵਾਲੇ ਪਰੌਂਠੇ ਬਣਾ ਦਿੰਨੇ ਆ। ਤੇ ਇੱਧਰ ਆਪਾਂ ਨਾ ਆਟਾ ਛਾਣ ਲਿਆ ਥੋੜਾ ਜਿਹਾ, ਕਿਉਂਕਿ ਆਪ ਨੂੰ ਕੈਮਰਾ ਵੀ ਕਰਨਾ ਪੈਂਦਾ ਸਾਰਾ ਕੁਝ। ਇੱਧਰ ਆਪਾਂ ਆਟਾ ਲੈ ਲਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀ, ਤੇ ਇਹਦੇ ਵਿੱਚ ਆਪਾਂ ਜਿਹੜੇ ਸਮਾਨ ਪਾਵਾਂਗੇ, ਇਹ ਆਪਾਂ ਥੋੜਾ ਜਿਹਾ ਪਿਆਜ਼ ਕੱਟ ਲਿਆ ਤੇ ਇਹ ਹੈਗਾ ਸੁੱਕਾ ਧਨੀਆ, ਇਹ ਆਪਣਾ ਸਰਦੀਆਂ 'ਚ ਸੁਕਾ ਕੇ ਰੱਖਿਆ ਸੀ। ਇਹ ਪਾ ਦਿਆਂਗੇ ਨਾ, ਇਹਦੇ ਨਾਲ ਵੀ ਸੋਹਣੇ ਪਰੌਂਠੇ ਲੱਗਣਗੇ ਤੇ ਟੇਸਟ ਵੀ ਆਊਗਾ। ਹਰਾ ਧਨੀਆ ਤਾਂ ਹੁਣ ਮਹਿੰਗਾ, ਲੈ ਕੇ ਤਾਂ ਕਈ ਵਾਰੀ ਆਂਦਾ ਪਰ ਉਹ ਖਰਾਬ ਹੋ ਜਾਂਦਾ, ਜ਼ਿਆਦਾ ਟਾਈਮ ਰਹਿੰਦਾ ਨਹੀਂ ਹੈਗਾ। ਇਹ ਆਪਾਂ ਅੱਧਾ ਜੀ ਅੱਧਾ ਚਮਚਾ ਜੀਰੇ ਦਾ ਪਾਵਾਂਗੇ ਤੇ ਨਮਕ, ਮਿਰਚ ਆ ਤੇ ਥੋੜੀ ਜਿਹੀ ਆਪਾਂ ਹਲਦੀ ਪਾਈ ਆ, ਤੇ ਇਹ ਹੈਗਾ ਧਨੀਆ ਪਾਊਡਰ, ਇਹ ਵੀ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਲਾਂਗੇ। ਇਹਨੂੰ ਨਾ ਆਪਾਂ ਹੱਥਾਂ ਨਾਲ ਇਸ ਤਰ੍ਹਾਂ ਕਰਕੇ ਹਿਲਾ ਲਾਂਗੇ। ਨਮਕ ਮਿਰਚ ਜਿਹੜਾ ਤੁਸੀਂ ਆਪਣੇ ਆਟੇ ਦੇ ਮੁਤਾਬਕ ਪਾ ਲਿਓ, ਜਿੰਨਾ ਕੁ ਤੁਹਾਡਾ ਆਟਾ ਹੈਗਾ ਉਨਾ ਕੁ ਪਾ ਲਿਓ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਦਾਲ ਪਾ ਲਾਂਗੇ। ਸਾਰੀ ਇਸ ਤਰ੍ਹਾਂ ਪਾ ਲਾਂਗੇ ਦਾਲ। ਇਹਨੂੰ ਆਪਾਂ ਗੁੰਨ ਲਾਂਗੇ। ਮਿੱਸੀਆਂ ਰੋਟੀਆਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨਾ, ਪੰਜਾਬ ਦੇ ਤਾਂ ਹਰ ਇੱਕ ਘਰ ਦੇ ਵਿੱਚ ਬਣਦੀ ਹੈ। ਜਿਹੜੀ ਦਾਲ ਬਚੀ ਸੁਬਾਹ ਰੋਟੀਆਂ ਬਣ ਜਾਂਦੀਆਂ। ਨਾਲੇ ਤਾਂ ਆਪਣੀ ਦਾਲ ਲੱਗ ਜੂਗੀ, ਨਾਲੇ ਬੱਚਿਆਂ ਨੂੰ ਸਵਾਦ ਲੱਗੂਗਾ। ਇਸ ਤਰ੍ਹਾਂ ਕਰਕੇ ਨਾ ਆਪਾਂ ਚੰਗੀ ਤਰ੍ਹਾਂ ਆਟਾ ਗੁੰਨ ਲਾਂਗੇ। ਲਓ ਜੀ, ਆਪਾਂ ਆਟਾ ਗੁੰਨ ਕੇ ਰੱਖ ਲਿਆ ਤੇ ਇਹਨੂੰ ਨਾ ਦਸ ਮਿੰਟ ਵਾਸਤੇ ਆਪਾਂ ਰੈਸਟ ਕਰ ਰੈਸਟ ਵਾਸਤੇ ਰੱਖਾਂਗੇ। ਤੇ ਪੋਣਾ ਦੇਤਾ, ਆਪਾਂ ਇਹਨੂੰ ਢੱਕ ਲਿਆ, ਢੱਕ ਕੇ ਰੱਖ ਦਿੰਨੇ ਆ। ਦਸਾਂ ਮਿੰਟਾਂ ਬਾਅਦ ਆਪਾਂ ਫਿਰ ਪਰੌਂਠੇ ਬਣਾਉਂਦੇ ਆ। ਆਪਣਾ ਨਾ ਆਟਾ ਗੁੰਨੇ ਨੂੰ ਹੋ ਗਏ ਦਸ ਪੰਦਰਾਂ ਮਿੰਟ, ਵਧੀਆ ਬਣ ਗਿਆ। ਤੇ ਹੁਣ ਆਪਾਂ ਇਹਦੇ ਉੱਤੇ ਨਾ ਥੋੜਾ ਜਿਹਾ ਘਿਓ ਜਿਹਾ ਲਾ ਲੈਂਦੇ ਆ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਦੇ ਨਾ, ਮੈਂ ਇਹਦਾ ਲੂਣ ਮਿਰਚ ਵੇਖ ਲਿਆ ਸੀਗਾ, ਵਧੀਆ ਹੈਗਾ। ਜੇ ਥੋੜਾ ਘੱਟ ਆ ਤਾਂ ਤੁਸੀਂ ਨਾਲ ਵੀ ਪਾ ਸਕਦੇ ਹੋ, ਜਿਵੇਂ ਆਪਾਂ ਲੂਣ ਮਿਰਚ ਵਾਲੇ ਪਰੌਂਠੇ ਬਣਾਉਂਦੇ ਆ। ਇਸ ਕਰਕੇ ਪਿਆਜ਼ ਪਾਉਣ ਨਾਲ ਨਾ, ਇੱਕ ਤਾਂ ਗਰਮੀ ਆ, ਗਰਮੀ ਨਾਲ ਕੱਚਾ ਪਿਆਜ਼ ਜਦੋਂ ਆਪਾਂ ਰੋਟੀ ਸਬਜ਼ੀ 'ਚ ਪਾਉਂਦੇ ਆ ਤਾਂ ਇਹਦੇ ਨਾਲ ਇੱਕ ਤਾਂ ਲੂਹ ਨਹੀਂ ਲੱਗਦੀ ਹੈਗੀ ਕੱਚੇ ਪਿਆਜ਼ ਨਾਲ। ਦੂਸਰੇ ਨੰਬਰ 'ਤੇ ਅੱਜ ਕੱਲ੍ਹ ਗਰਮੀ ਦੇ ਵਿੱਚ ਕੱਚੇ ਪਿਆਜ਼ ਦੀ ਚਟਨੀ ਵੀ ਬਹੁਤ ਲੋਕ ਖਾਂਦੇ ਆ ਅਤੇ ਇਹ ਗਰਮੀ ਤੋਂ ਬਹੁਤ ਜ਼ਿਆਦਾ ਬਚਾਉਂਦਾ। ਪਿਆਜ਼ ਨੂੰ ਨਾ ਗਰਮੀ ਦੇ ਵਿੱਚ ਵੱਧ ਤੋਂ ਵੱਧ ਯੂਜ਼ ਕਰਨਾ ਚਾਹੀਦਾ। ਬੱਚੇ ਨਾ ਪਤਾ ਨਹੀਂ ਕੀ ਗੱਲ ਆ, ਸਕੂਲ ਨਾ ਜਿਹੜੇ ਦੋ ਫੁਲਕੇ ਭੇਜਦੇ ਆ ਉਹਦੇ ਵਿੱਚੋਂ ਵੀ ਛੱਡੇ ਆਉਂਦੇ ਆ, ਪਤਾ ਨਹੀਂ ਤਾਂ ਗਰਮੀ ਆ, ਗਰਮੀ ਕਰਕੇ ਨਹੀਂ ਖਾਂਦੇ ਗੇ। ਲਓ ਜੀ, ਆਪਣਾ ਪਰੌਂਠਾ ਵੇਲ ਲਿਆ, ਇਹਨੂੰ ਦਿੱਤਾ ਪਾ। ਅੱਜ ਤਾਂ ਪੱਕਾ ਆ ਕੇ ਖਾਣਗੇ, ਕਿਉਂਕਿ ਪਰੌਂਠੇ ਵੇਖ ਲੈਣਗੇ ਬੱਚੇ ਤਾਂ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਆਪਾਂ ਖਾ ਲਈਏ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਬਣਾ ਲਾਂਗੇ। ਜਦੋਂ ਦੁਪਹਿਰ ਦਾ ਟਾਈਮ ਹੁੰਦਾ, ਜਦੋਂ ਮੈਂ ਬੱਚਿਆਂ ਨੇ ਆਉਣਾ ਹੁੰਦਾ, ਤਿੰਨ ਸਾਢੇ ਤਿੰਨ ਵਜੇ ਆਉਂਦੇ ਆ। ਹੁਣ ਸਵਾ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ ਅਤੇ ਬਸ ਪੰਜਾਂ ਸੱਤਾਂ ਮਿੰਟਾਂ ਤੱਕ ਆ ਜਾਣਗੇ। ਓਨਾ ਚਿਰ ਮੈਂ ਉਹਨਾਂ ਦੇ ਇਹ ਬਸ ਇੱਕ ਇੱਕ ਜਾਂ ਦੋ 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 ਪਰੌਂਠੇ ਲਾਹ ਕੇ ਰੱਖ ਦੂੰਗੀ ਅਤੇ ਨਾਲ ਹੀ ਨਾ ਫਿਰ ਮੈਂ ਸਬਜ਼ੀ ਸੁਬਜ਼ੀ ਦੀ ਵੀ ਤਿਆਰੀ ਨਾਲ ਹੀ ਕਰਨ ਲੱਗ ਜਾਂਦੀ ਹੁੰਦੀ ਹਾਂ। ਜ਼ਿਆਦਾ ਇਸ ਤਰ੍ਹਾਂ ਹੁੰਦਾ ਕਿ ਸਵੇਰੇ ਸਵੇਰੇ ਇਸ ਤਰ੍ਹਾਂ ਹੁੰਦਾ ਕਿ ਝਾੜੂ ਪੋਚੇ ਆਪਾਂ ਮਾਰਨ ਲੱਗ ਜਾਂਦੇ ਹਾਂ, ਹੋਰ ਕੰਮ ਜਿਹੜੇ ਹੁੰਦੇ ਉਹ ਕਰ ਲੈਂਦੇ ਆ। ਅਤੇ ਹੁਣ ਤਾਂ ਮੈਂ ਜਦੋਂ ਸ਼ਾਮ ਨੂੰ ਨਾ ਇਹਨਾਂ ਦੇ ਕੱਪੜੇ ਧੋ ਦਿੰਦੀ ਹੁੰਦੀ ਹਾਂ ਚਾਰ ਸਾਢੇ ਚਾਰ ਵਜੇ ਨਾ, ਸਾਢੇ ਕੁ ਚਾਰ ਵਜੇ, ਉਦੋਂ ਅੰਦਰ ਆਪਾਂ ਉੱਥੇ ਅੰਦਰ ਹੀ ਧੋਣੇ ਹੁੰਦੇ, ਮਸ਼ੀਨ ਅੰਦਰ ਹੀ ਪਈ ਹੁੰਦੀ ਆ ਅਤੇ ਉੱਥੇ ਹੀ ਆਪਾਂ ਧੋ ਦਿੰਦੇ ਹੁੰਦੇ ਹਾਂ ਅੰਦਰ ਹੀ, ਅਤੇ ਸਾਰਾ ਕੰਮ ਇਸ ਤਰ੍ਹਾਂ ਨਿਬੜ ਜਾਂਦਾ। ਕੁਛ ਅੱਧਾ ਸੁਬਾਹ ਦੇ ਟਾਈਮ 'ਚ ਨਿਬੜ ਜਾਂਦਾ ਕੰਮ, ਅੱਧਾ ਸ਼ਾਮ ਦੇ ਟਾਈਮ 'ਚ। ਡਿਵਾਈਡ ਕਰ ਲਈਦਾ ਵੀ ਕੰਮ ਕਿਹੜਾ ਕਿਹੜੇ ਟਾਈਮ ਕਰਨਾ ਅਤੇ ਉਸੇ ਤਰ੍ਹਾਂ ਫਿਰ ਨਿਬੜ ਜਾਂਦਾ। ਜੇ ਆਖੀਏ ਸਾਰਾ ਕੰਮ ਸੁਬਾਹ ਹੀ ਹੋ ਜਾਊਗਾ, ਸਾਰਾ ਸੁਬਾਹ ਨਹੀਂ ਹੁੰਦਾ ਹੈਗਾ। ਲਓ ਜੀ, ਆਪਣਾ ਪਰੌਂਠਾ ਬਣ ਗਿਆ, ਇਹਨੂੰ ਉਤਾਰ ਲੈਂਦੇ ਹਾਂ, ਇਹਨੂੰ ਆਪਾਂ ਉੱਪਰ ਪਾ ਦਿੰਦੇ ਹਾਂ। ਆਪਾਂ ਬਸ ਐਸੇ ਤਰ੍ਹਾਂ ਹੀ ਸਾਰੇ ਪਰੌਂਠੇ ਬਣਾ ਲਾਂਗੇ ਇੱਕ ਇੱਕ ਕਰਕੇ। ਲਓ ਜੀ, ਆਪਣਾ ਦੂਸਰਾ ਪਰੌਂਠਾ ਵੀ ਬਣ ਗਿਆ। ਲਓ ਜੀ, ਆਪਣੇ ਪਰੌਂਠੇ ਵੀ ਬਣ ਗਏ ਤੇ ਆਪਣੀ ਇੱਧਰ ਚਾਹ ਵੀ ਬਣ ਗਈ।
ਗੈਸ ਆਪਾਂ ਬੰਦ ਕਰ ਦਿੰਨੇ ਆ। ਪਰੌਂਠੇ ਬਣ ਕੇ ਹੋ ਗਏ ਤਿਆਰ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਵਿੱਚ। ਹੁਣ ਸਾਰੇ ਭਾਂਡੇ ਸਾਫ਼ ਕਰ ਲਾਂਗੇ। ਪਰੌਂਠੇ ਆਪਾਂ ਬੱਚਿਆਂ ਨੂੰ ਖਵਾ ਤੇ ਤੇ ਹੁਣ ਨਾ ਮੈਂ ਕਿਹਾ ਭਾਂਡੇ ਵੀ ਧੋ ਹੀ ਦੇਵਾਂ, ਫਿਰ ਸ਼ਾਮ ਦੀ ਰੋਟੀ ਦੀ ਤਿਆਰੀ ਕਰ ਲਾਂਗੇ। ਇੱਕ ਮਿੰਟ। ਬਸ ਇਧਰ ਨਾ ਹੁਣ ਆਪਣੇ ਭਾਂਡੇ ਧੋਤੇ ਗਏ, ਬਸ ਹੁਣ ਨਾਲ ਦੀ ਨਾਲ ਧੋ ਲੈਂਦੇ ਭਾਂਡੇ। ਲਓ ਜੀ, ਆਪਾਂ ਨਾ ਸਾਰੇ ਹੁਣ ਭਾਂਡੇ ਲਏ ਧੋ, ਬੱਚਿਆਂ ਦੀਆਂ ਬੋਤਲਾਂ ਬੋਤਲਾਂ ਸਭ ਕੁਛ ਧੋ ਲਿਆ। ਬਾਕੀ ਇਹ ਸੁੱਕ ਗਏ, ਇਹਨਾਂ ਨੂੰ ਦੇਵਾਂਗੇ। ਹੁਣ ਜੀ ਆਪਾਂ ਇੱਥੋਂ ਕਰ ਦਿੰਦੇ ਹਾਂ ਸਾਫ਼ ਸਫਾਈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਵਿੱਚ।